ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਇੱਕ ਨਵੀਂ ਭਰਤੀ ਦੀ ਤੁਹਾਡੇ ਲਈ ਅਪਡੇਟ ਲੈ ਕੇ ਆਇਆ ਇੱਕ ਵਾਰ ਦੁਬਾਰਾ ਤੋਂ ਫਿਰ। ਤਾਂ ਤੁਸੀਂ ਸਭ ਤੋਂ ਪਹਿਲਾਂ ਸਰਕਾਰੀ ਪੋਸਟਾਂ ਜੋ ਵੈਬਸਾਈਟ ਹੈ ਜੀ, ਗੂਗਲ ਤੇ ਸਰਚ ਕਰਕੇ ਇਸ ਨੂੰ ਡੇਲੀ ਵਿਜ਼ਿਟ ਕਰ ਲਿਆ ਕਰੋ, ਠੀਕ ਹੈ ਜੀ। ਤਾਂ ਹੁਣ ਗੱਲ ਕਰਾਂਗੇ ਜੋ P S P C L ਯਾਨੀ ਕਿ ਪੰਜਾਬ ਸਟੇਟ ਕਾਰਪੋਰੇਸ਼ਨ ਦੇ ਵਿੱਚ ਕੀ ਆ, ਲਾਈਨਮੈਨ ਅਸਿਸਟੈਂਟ ਦੀ ਵੈਕੈਂਸੀ ਆ ਦੋਸਤੋ, ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ, ਠੀਕ ਹੈ ਜੀ। ਜਿਹੜੀਆਂ ਪੋਸਟਾਂ ਟੋਟਲ ਦੀ ਗੱਲ ਕਰੀਏ, ਗਿਣਤੀ ਹੈਗੀ ਹੈ ਜੀ ਪੱਚੀ ਸੌ, ਯਾਨੀ ਕਿ ਪੋਸਟਾਂ ਪੱਚੀ ਸੌ ਦੇ ਆਸ-ਪਾਸ ਨੇ ਜੀ। ਤੇ ਉਸ ਤੋਂ ਬਾਅਦ ਗੱਲ ਕਰੀਏ ਦੋਸਤੋ, ਇਹ ਫਾਰਮ ਕਦੋਂ ਤੱਕ ਫਾਰਮ ਭਰੇ ਜਾਣਗੇ? ਤਾਂ ਇਹ ਜੀ ਛੱਬੀ ਬਾਰਾਂ ਦੋ ਹਜ਼ਾਰ ਤੇਈ ਤੋਂ ਲੈ ਕੇ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਤੱਕ ਜਿਹੜੇ ਫਾਰਮ ਜੀ ਇਹ ਆਨਲਾਈਨ ਹੋ ਜਾਣਗੇ, ਠੀਕ ਹੈ ਜੀ। ਇਹਨਾਂ ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਹੈਗੀ ਹੈਗੀ W W W dot P S P C L ਇਨ ਤੇ ਤੁਸੀਂ ਜਾ ਕੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤੇ ਸ਼ਾਰਟ ਨੋਟੀਫਿਕੇਸ਼ਨ ਜਿਹੜਾ ਜੀ ਇਹਨਾਂ ਨੇ ਜਾਰੀ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ ਜੀ। ਤੇ ਉਸ ਤੋਂ ਬਾਅਦ ਅੱਗੇ ਦੋਸਤੋ ਜੀ ਡਿਟੇਲਸ ਦੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਵੀ ਦਸ ਹੀ ਤੁਹਾਨੂੰ ਜੋ ਜੌਬ ਲੋਕੇਸ਼ਨ ਹੋਣੀ ਹੈ ਇਹਨਾਂ ਦੀ, ਉਹ ਪੰਜਾਬ ਦੇ ਵਿੱਚ ਹੀ ਹੋਣੀ ਹੈਗੀ। ਫੀਸ ਵਗੈਰਾ ਹਜੇ ਇੱਕ ਵਾਰੀ ਅਨੁਮਾਨ ਹੈ ਜੀ, ਯਾਨੀ ਕਿ ਇਸ ਤਰ੍ਹਾਂ ਜਨਰਲ ਦੀ ਜਿਹੜੀ ਹੈਗੀ ਹੈਗੀ ਹਜ਼ਾਰ ਦੇ ਸਮਥਿੰਗ, ਇਸ ਤਰ੍ਹਾਂ ਛੇ ਸੌ ਦੇ ਆਸ-ਪਾਸ ਐਸਸੀ ਦੀ ਹੋਣੀ ਹੈ, ਠੀਕ ਹੈ ਜੀ। ਜੋ ਏਜ ਲਿਮਟ ਅਠਾਰਾਂ ਤੋਂ ਸੈਂਤੀ ਆ ਤੇ ਐਸਸੀ ਵਿਸ਼ਨ ਵਿੱਚ ਏਜ ਰਿਲੈਕਸੇਸ਼ਨ ਵੀ ਮਿਲ ਜਾਣੀ ਆ। ਉਹ ਜਦੋਂ ਫੁੱਲ ਨੋਟੀਫਿਕੇਸ਼ਨ ਆਊਗਾ, ਉਸ ਦੇ ਵਿੱਚ ਤੁਹਾਨੂੰ ਅਲੱਗ ਤੋਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਗੱਲ ਕਰੀਏ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ, ਤਾਂ ਤੁਹਾਨੂੰ ਇਹ ਦਸਵੀਂ ਪਾਸ ਵਾਲਾ ਕੈਂਡੀਡੇਟ ਅਪਲਾਈ ਕਰ ਸਕਦਾ, ਪਰੰਤੂ ਨਾਲ ਉਹਨੂੰ ਆਈਟੀਆਈ ਦੇ ਵਿੱਚ ਹੋਣੀ ਚਾਹੀਦੀ ਹੈ ਟ੍ਰੇਡ ਦੇ ਵਿੱਚ, ਠੀਕ ਹੈ ਜੀ। ਦਸਵੀਂ ਦੇ ਨਾਲ ਤੁਹਾਡੀ ਆਈਟੀਆਈ ਜਿਹੜੀ ਉਹ ਜ਼ਰੂਰੀ ਹੋਣੀ ਚਾਹੀਦੀ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਅੱਗੇ ਚੱਲੀਏ ਦੋਸਤੋ, ਦੇਖਦੇ ਹਾਂ। ਤਾਂ ਤੁਸੀਂ ਇੱਥੇ ਜਾ ਕੇ ਜਿਹੜਾ ਅਫੀਸ਼ੀਅਲ ਵੈਬਸਾਈਟ ਤੇ ਵੀ ਜਾ ਸਕਦੇ ਹੋ ਜੀ। ਅਪਲਾਈ ਹਜੇ ਤਾਂ ਯਾਨੀ ਕਿ ਹੋਇਆ ਨਹੀਂ, ਛੱਬੀ ਤੋਂ ਹੋ ਜਾਣਾਗਾ। ਸ਼ੋਰਟ ਨੋਟੀਫਿਕੇਸ਼ਨ ਚੈੱਕ ਕਰ ਸਕਦੇ ਹੋ ਕਿ ਅਫੀਸ਼ੀਅਲ ਵੈਬਸਾਈਟ ਤੇ ਵਿਜ਼ਿਟ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰੋ ਦੋਸਤੋ। ਤੁਹਾਡੇ ਲਈ ਡੇਲੀ ਅਸੀਂ ਪੋਸਟਾਂ ਦੀ ਅਪਡੇਟ ਲੈ ਕੇ ਆਵਾਂਗੇ। ਤੇ ਇੱਥੇ ਦੋਸਤੋ ਨਾਲ ਹੀ ਤੁਸੀਂ ਸਾਡੇ ਜਿਹੜਾ ਗੂਗਲ ਨਿਊਜ਼ ਆ, ਇਹਨੂੰ ਵੀ ਅਪਡੇਟ ਕਰ ਸਕਦੇ ਹੋ ਇਹਨੂੰ ਕਲਿੱਕ ਕਰਕੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤੁਸੀਂ ਜੇਕਰ ਸਾਡੇ WhatsApp channel ਨਾਲ ਜੁੜਨਾ ਚਾਹੁੰਦੇ ਹੋਗੇ, ਜੋ ਬਿਲਕੁਲ ਸੇਫ ਆ, ਕੁੜੀਆਂ ਮੁੰਡੇ ਦੋਨੇ ਹੀ ਜੁਆਇਨ ਕਰ ਸਕਦੇ ਨੇ, ਠੀਕ ਹੈ। ਤੁਹਾਡਾ ਨੰਬਰ ਵਾਲਾ ਸ਼ੋਅ ਨਹੀਂ ਹੋਣਾ ਕਿਸੇ ਨੂੰ ਵੀ, ਤਾਂ ਤੁਸੀਂ ਇੱਥੇ ਜੁਆਇਨ ਆਪਸ਼ਨ ਤੇ ਜਾ ਕੇ ਬੜੀ ਹੀ ਆਸਾਨੀ ਨਾਲ ਜੁਆਇਨ ਕਰੋ। ਤੇ ਜੇਕਰ ਤੁਸੀਂ ਟੈਲੀਗ੍ਰਾਮ ਨੂੰ ਵੀ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਜੁਆਇਨ ਆਪਸ਼ਨ ਤੇ ਜਾ ਕੇ, ਤੇ ਸਾਡਾ ਫੇਸਬੁੱਕ ਪੇਜ ਹੈਗਾ ਜੀ ਇੱਧਰ ਤੁਹਾਨੂੰ ਦਿਸ ਰਿਹਾ ਉਹ ਸਾਈਡ ਤੇ, ਇੱਥੇ ਜਾ ਕੇ ਤੁਸੀਂ ਇਹਨੂੰ ਲਾਈਕ ਕਰ ਸਕਦੇ ਹੋ ਜੀ। ਤਾਂ ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਸ਼ਾ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਤਾਂ ਵੀਡੀਓ ਨੂੰ ਸ਼ੇਅਰ ਐਂਡ ਅੱਗੇ ਦੇ ਅੱਗੇ ਕਰ ਦਿਓ ਤੇ ਚੈਨਲ ਦੇ ਵਿੱਚ ਜ਼ਰੂਰ ਤੁਸੀਂ ਅਪਡੇਟ ਰਹੋ, ਤਾਂ ਕਿ ਤੁਹਾਨੂੰ ਅਸੀਂ ਡੇਲੀ ਜਿਹੜੀ ਪੋਸਟਾਂ ਜਾਣਕਾਰੀ ਤੁਹਾਨੂੰ ਮਿਲ ਸਕੇ। Thank you ਜੀ।